ਮੁਕਤਸਰ ਏਰੀਏ ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਘੋੜਿਆਂ ਵਾਲੀ ਮੰਡੀ ਲੱਗਦੀ, ਉੱਥੋਂ ਤਕਰੀਬਨ ਕਿਲੋਮੀਟਰ ਦੂਰ ਪਿੰਡ ਪੈਂਦਾ ਜੀ ਕੋਟਲੀ ਦੇਵਨ, Fateh Stud Farm ਤੇ। ਤੁਹਾਨੂੰ ਇੱਕ ਵਾਰ ਮੈਂ ਸਾਰੇ ਜਾਨਵਰ ਦਿਖਾ ਦਾਂ। ਫਾਰਮ ਦਾ ਟੂਰ ਇਸ ਕਰਕੇ ਕਰਾਉਣਾ ਕਿਉਂਕਿ ਕਲੈਕਸ਼ਨ ਬਾਈ ਕੋਲ ਬਹੁਤ ਸੋਹਣੀ ਆ, ਬਹੁਤ ਚੰਗੀ ਰੱਖੀ ਹੋਈ ਆ। ਜਿਹੜੀ ਆਪਾਂ ਇੰਟਰਵਿਊ ਕਰਾਂਗੇ, ਉਹ ਕਰਾਂਗੇ ਆਪਾਂ ਚੰਦਨ ਘੋੜੇ ਬਾਰੇ, ਕਿਹੜੇ ਘੋੜੇ ਦਾ ਬੱਚਾ, ਉਹ ਡਿਟੇਲ ਆਪਾਂ ਤੁਹਾਨੂੰ ਇੱਕ ਅਲੱਗ ਵੀਡੀਓ 'ਚ ਦੇਵਾਂਗੇ। ਪਰ ਇਸ ਵੀਡੀਓ 'ਚ ਮੈਂ ਇੱਕ ਫਾਰਮ ਟੂਰ ਕਰਾਉਂ ਕਿਉਂਕਿ ਮੇਰਾ ਵੀ ਦਿਲ ਬਾਈ ਪੂਰਾ ਖੁਸ਼ ਹੋ ਗਿਆ ਬਾਈ ਦੇ ਜਾਨਵਰ ਦੇਖ ਕੇ, ਜਿਹੋ ਜੀ ਬਾਈ ਨੇ ਕਲੈਕਸ਼ਨ ਰੱਖੀ ਹੋਈ ਆ। ਅਸਲ ਬਰੀਡਰ ਕਿਹਨੂੰ ਕਹਿੰਦੇ ਆ, ਇਸ ਵੀਡੀਓ 'ਚ ਤੁਹਾਨੂੰ ਪਤਾ ਲੱਗੂਗਾ। ਬਾਈ ਦਾ ਕੋਈ ਐਵੇਂ ਸੇਲ ਪਰਚੇਜ ਦਾ ਕੰਮ ਨਹੀਂ, ਬਹੁਤ ਚੰਗੇ ਬੱਚੇ ਇਸ ਫਾਰਮ ਤੋਂ ਬਰੀਡ ਹੋ ਕੇ ਪੂਰੇ ਇੰਡੀਆ ਦੇ ਵਿੱਚ ਗਏ ਹੋਏ ਆ। ਉਹ ਗੱਲਾਂ ਬਾਤਾਂ ਵੀ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਾਈ ਦੀ ਕਲੈਕਸ਼ਨ ਵੀ ਦਿਖਾ ਦਾਂ ਤੇ ਤੁਹਾਨੂੰ ਮਿਲਾਉਣਾ ਬਾਈ ਰਜਿੰਦਰ ਸਿੰਘ ਜੀ ਪੂਨੀਆ ਨਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਠੀਕ ਆ ਵੀਰ ਜੀ, ਸਾਹਿਬ ਹਾਂਜੀ
ਹੋਰ ਠੀਕ ਠਾਕ ਬਾਈ ਜੀ? ਤੇ ਸਭ ਤੋਂ ਪਹਿਲਾਂ ਬਾਈ ਤੁਹਾਨੂੰ ਬਹੁਤ ਬਹੁਤ ਵਧਾਈਆਂ, ਬਹੁਤ ਚੰਗੇ ਜਾਨਵਰ ਆ, ਬਹੁਤ ਸੋਹਣਾ ਸੈਟਅਪ ਆ ਤੁਹਾਡੇ ਫਾਰਮ ਦਾ ਜੀ।
ਬਸ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਕੁ ਆਪਾਂ ਕਰਦੇ ਹਾਂ ਉਹਨਾਂ ਕੁ ਆਪਣਾ ਹੀ ਬਖਸ਼ਿਸ਼ ਹੋਈ ਜਾਂਦੀ ਆ।
ਬਿਲਕੁਲ ਜੀ, ਹੂੰ ਬਿਲਕੁਲ ਜੀ।
ਹਾਂਜੀ
ਤੇ ਨਿੰਮ ਲੱਗੇ ਹੋਇਆ ਬਹੁਤ ਘੱਟ ਦੇਖਣ ਨੂੰ ਮਿਲਦਾ। ਜਾਂ ਬਾਈ ਪੁਰਾਣੇ ਆਪਾਂ ਸਮਿਆਂ ਦੀ ਗੱਲ ਕਰੀਏ ਨਾ, ਹਰ ਇੱਕ ਘਰ 'ਚ ਨਿੰਮ ਜ਼ਰੂਰ ਹੁੰਦਾ ਸੀ।
ਹਾਂਜੀ, ਹੁੰਦਾ ਸੀ ਜੀ, ਹੁੰਦਾ ਸੀ, ਜ਼ਰੂਰ ਹੁੰਦਾ ਸੀਗਾ।
ਤੇ ਕਹਿੰਦੇ ਮੱਖੀ ਮੱਛਰ ਦਾ ਫਰਕ ਰਹਿੰਦਾ ਇਹਦੇ ਨਾਲ।
ਬਹੁਤ ਬਹੁਤ ਜੀ, ਇਹਦੇ ਵਿੱਚ ਦੀ ਜਿਹੜੀ ਹਵਾ ਵੀ ਲੰਘਦੀ ਨਾ, ਦੱਸਦੇ ਆ ਵੀ ਉਹ ਸ਼ੁੱਧ ਹੋ ਕੇ ਲੰਘਦੀ ਹੈ ਜੀ।
ਹੂੰ ਸ਼ੁੱਧ ਹੋ ਕੇ ਲੰਘਦੀ ਆ।
ਜਿੰਨਾ ਕੁ ਆਪਾਂ ਨੂੰ ਗਿਆਨ ਆ ਜਾਂ ਦੱਸਦੇ ਆ ਪੁਰਾਣੇ ਬਜ਼ੁਰਗ ਵੀ ਇਹਦੇ ਥੱਲੇ ਮੱਖੀ ਮੱਛਰ ਬਹੁਤ ਘੱਟ ਹੁੰਦਾ।
ਹੂੰ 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 ਬਹੁਤ ਘੱਟ ਆਉਂਦਾ।
ਹਾਂਜੀ
ਮੈਂ ਵੀ ਗੁਜਰਾਤ ਗਿਆ ਸੀ ਪਿੱਛੇ ਜੇ, ਉੱਥੇ ਵੀ ਹਰ ਇੱਕ ਘਰ ਦੇ ਵਿੱਚ ਨਾ ਨਿੰਮ ਸੀ, ਉਹ ਤਾਂ ਨਮੂਲੀਆਂ ਚੱਕ ਚੱਕ ਕੇ ਖਾਈ ਜਾਂਦੇ ਸੀ, ਕਹਿੰਦੇ ਵੀ ਪੇਟ ਦੇ ਕੀੜਿਆਂ ਦੀ ਕੋਈ ਪ੍ਰੋਬਲਮ ਆਉਂਦੀ ਉਹ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਆਹ ਖੁਰਲੀਆਂ 'ਚ ਡਿੱਗਦੀਆਂ ਜੀ, ਇੱਥੇ ਇੱਥੇ ਬੰਨੇ ਹੁੰਦੇ ਜਾਨਵਰ, ਇੱਥੋਂ ਖਾਂਦੇ ਆ ਬੜੇ, ਉਹ ਗੜਕਾਂ ਸਿੱਟ ਦਿੰਦੇ ਆ ਤੇ ਵਿੱਚੋਂ ਗਟੋਲੀਆਂ ਖਾਈ ਜਾਂਦੇ ਹੈਗੇ।
ਹਾਂ ਜੀ, ਹਾਂ, ਉਹ ਚੂਸ ਕੇ। ਠੀਕ ਹੈ ਵੀਰੇ, ਮਤਲਬ ਵਰਮ ਨਹੀਂ ਪੈਦਾ ਹੁੰਦੇ ਜੀ।
ਹਾਂਜੀ, ਇਹਦਾ ਫੁੱਟੀਆਂ ਮਹਾਰਾਜ ਦੀ ਕਿਰਪਾ ਨਾਲ ਹੀ ਮਸਾਂ ਜੀ ਆਏ ਸੀ, ਸਾਰੇ ਪੰਜਾਬ 'ਚ ਹੀ ਥੋੜ੍ਹਾ ਜਿਹਾ ਹੋ ਗਿਆ ਸੀਗਾ ਠੰਡ ਦੇ ਕਾਰਨ, ਤੇ ਸਾਨੂੰ ਤਾਂ ਬੜੀ ਪਰੇਸ਼ਾਨੀ ਸੀ ਵੀ ਨਾ ਫੁੱਟੀਆਂ ਦਾ ਵੀ ਕੀ ਕਰਾਂਗੇ, ਨਾ ਹੀ ਛੇਤੀ ਕੋਈ ਦਰਖਤ ਵੀ ਵੱਡਾ ਹੋਣਾ ਜੀ।
ਹਾਂ ਹਾਂ ਹਾਂਜੀ, ਹੂੰ ਸਹੀ ਗੱਲ ਹੈ ਵੀਰੇ। ਨਹੀਂ, ਇਹਦਾ ਬਹੁਤ ਚੰਗਾ ਬਾਈ ਨਿੰਮ ਤਾਂ ਮਤਲਬ ਬਹੁਤ ਚੰਗਾ ਮੰਨਿਆ ਗਿਆ ਬਾਈ।
ਬਹੁਤ ਬਹੁਤ ਜੀ, ਬਹੁਤ।
ਹੂੰ ਤੇ ਆਜੋ ਬਾਈ ਦੇ ਤੁਹਾਨੂੰ ਹੁਣ ਮੈਂ ਜਾਨਵਰ ਦਿਖਾਉਣਾ ਇੱਕ ਇੱਕ ਕਰਕੇ ਤੇ ਟੂਰ ਕਰਾਉਣਾ।
ਹਾਂਜੀ,
ਸਭ ਤੋਂ ਪਹਿਲੇ ਨੰਬਰ ਤੇ ਬਾਈ ਇਹ ਜਿਹੜੀ ਆਪਣੀ ਘੋੜੀ ਖੜੀ ਹੈ ਜੀ, ਇਹਦੀ ਕੀ ਡਿਟੇਲ ਹੈ ਵੀਰ ਜੀ?
ਇਹ ਵੀਰ ਜੀ ਇਹ ਹੈਗੀ ਆ ਪ੍ਰਭਾਤ ਘੋੜੇ ਦੀ।
ਪ੍ਰਭਾਤ ਦੀ ਬੱਚੀ ਆ ਗਈ ਜੀ।
ਹਾਂਜੀ, ਪ੍ਰਭਾਤ ਦੀ ਬੱਚੀ ਆ ਗਈ।
ਠੀਕ ਆ ਬਾਈ। ਤੇ ਰੰਗ ਰੁੰਗ ਉਹੀ ਆ, ਮਜ਼ਬੂਤੀ, ਸ਼ਕੀਨੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਇਹ ਕਿੰਨੇ ਕੁ ਟਾਈਮ ਤੋਂ ਆਪਣੇ ਫਾਰਮ ਤੇ ਵੀਰੇ?
ਇਹ ਜੀ ਆਪਣੇ ਨਕਾਂਦੀ ਆਈ ਸੀ, ਮੇਰਾ ਮਿੱਤਰ ਆ ਜੋਧਪੁਰ ਸਾਈਡ ਤੇ ਕੋਸ਼ੀਆਂ ਦੇ ਕੋਲੇ ਦਵਿੰਦਰ ਭਾਟੀ ਆ, ਉਹਦੇ ਤੋਂ ਲੈ ਕੇ ਆਂਦੀ ਸੀ ਜੀ।
ਠੀਕ ਹੈ ਵੀਰੇ। ਅੱਛਾ ਜੀ, ਠੀਕ ਹੈ।
ਹਾਂਜੀ,
ਇਹਨੇ ਕਿੰਨੇ ਕੁ ਬੱਚੇ ਦਿੱਤੇ ਹੁਣ ਤੱਕ ਵੀਰੇ ਆਪਣੇ ਕੋਲੇ?
ਇਹਨੇ ਜੀ ਹੁਣ ਇਦੋਂ ਪਹਿਲਾਂ ਦੋ ਬੱਚੇ ਦਿੱਤੇ ਆ ਜੀ, ਹੁਣ ਆਪਣੇ ਚੰਦਨ ਤੋਂ ਪ੍ਰੈਗਨੈਂਟ ਹੈ ਜੀ।
ਅੱਛਾ ਜੀ, ਹੁਣ ਚੰਦਨ ਤੋਂ ਪ੍ਰੈਗਨੈਂਟ ਆ।
ਹਾਂਜੀ, ਚੰਦਨ।
ਠੀਕ ਆ ਬਾਈ। ਤੇ ਟੌਪ ਪ੍ਰੋਡਿਊਸਰ ਮਤਲਬ ਘੋੜੀ ਕਹਿ ਸਕਦਾ। ਤੇ ਇਹਨਾਂ ਦੇ ਬੱਚਿਆਂ ਦੀ ਕੀ ਡਿਟੇਲ ਰਹੀ ਬਾਈ? ਪਹਿਲਾਂ ਕਿਹੜੀ ਘੋੜੇ ਤੋਂ ਬੱਚਾ ਦਿੱਤਾ ਇਹਨੇ?
ਇਹ ਜੀ ਪਹਿਲਾਂ ਤਾਂ ਦਿਲਬਾਗ ਤੋਂ ਸੀ ਜੀ ਬੱਚਾ, ਇਹਨੇ ਫਸਟ ਬੱਚਾ ਜਿਹੜਾ ਦਿੱਤਾ ਹੈਗਾ, ਤੇ ਦੂਜਾ ਜੀ ਇਹ ਇਹਨੇ ਦਿੱਤਾ ਸੀ ਗੋਲਡਨ ਰੌਕ ਤੋਂ ਵਛੇਰਾ, ਉਹ ਵੀ ਬਹੁਤ ਚੰਗਾ ਸੀਗਾ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਇਹਦਾ ਪਹਿਲਾ ਬੱਚਾ ਤਾਂ ਆਪਣੇ ਬੰਟੀ ਬਾਈ ਆ ਜੀ ਉਧਰ ਮਾਊਂਟ ਆਬੂ ਸਾਈਡ ਤੇ, ਉਹਨਾਂ ਕੋਲੇ ਚਲਿਆ ਗਿਆ।
ਚੰਗਾ ਹੈ। ਜੀ
ਮੇਰੇ ਤੋਂ ਸੰਦੀਪ ਵੀਰ ਲੈ ਗਏ ਸੀਗੇ ਆਪਣੇ ਆਲਮ ਵਾਲੇ, ਹਾਂਜੀ ਉਹ ਲੈ ਗਏ ਸੀਗੇ।
ਜੀ, ਆਲਮ ਵਾਲਾ ਤੋਂ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਤੇ ਮੈਂ ਅੱਜ ਵੀਡੀਓ 'ਚ ਜਿਵੇਂ ਪਹਿਲਾਂ ਵੀ ਦੋਸਤਾਂ ਨੂੰ ਦੱਸਿਆ ਵੀ ਬਰੀਡਰ ਕਿਹਨੂੰ ਕਹਿੰਦਾ, ਬਾਈ ਨੇ ਬਰੀਡਿੰਗ ਦੇ ਉੱਪਰ ਹੀ ਕੰਮ ਕਰਿਆ। ਬਾਈ ਦੀ ਪਹਿਲੀ ਘੋੜੀ ਵੀ ਦਿਖਾਊਂਗਾ ਵੀ ਕਿੱਥੋਂ ਲੈ ਕੇ ਆਈ ਸੀ ਬਾਈ ਮਾਰਵਾੜੀ।
ਹਾਂਜੀ ਹਾਂ।
ਤੇ ਇਹ ਬਸ਼ੇਰੀ ਵੀਰੇ?
ਇਹ ਵਛੇਰੀ ਜੀ ਗੋਲਡਨ ਰੌਕ ਦੀ ਆ।
ਅੱਛਾ ਜੀ, ਕੰਨ ਦੀ ਸ਼ਕੀਨੀ ਚੈੱਕ ਕਰ ਲਓ ਬਾਈ। ਤੇ ਗੋਲਡਨ ਰੌਕ ਜਿਵੇਂ ਬਲੱਡ ਬੋਲਦਾ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਇਸ ਫਾਰਮ ਤੇ ਮੈਂ ਇਹ ਗੱਲ ਕਹਿ ਸਕਦਾ ਵੀ ਲਾਈਨਾਂ ਬਣਾਈਆਂ ਨਹੀਂ ਹੋਈਆਂ, ਐਗਜ਼ੈਕਟ ਹੈਗੀਆਂ ਨੇ। ਜਿਹੜੀ ਘੋੜੀ ਜਿਹੜੇ ਦੀ ਆ, ਬਾਈ ਨੂੰ ਪੂਰੀ ਇੱਕ ਇੱਕ ਮਤਲਬ ਘੋੜੀ ਦੀ ਡਿਟੇਲ ਦਾ ਪਤਾ, ਕਿੱਥੇ ਜੰਮੀ ਹੈ, ਕੀ ਗੱਲਬਾਤ ਆ। ਤੇ ਇਹ ਆ ਗਈ ਗੋਲਡਨ ਰੌਕ ਦੀ ਵੀਰੇ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਬੱਚੀ ਦੀ ਉਮਰ ਕਿੰਨੀ ਹੈ ਵੀਰੇ?
ਇਹਦੀ ਬੱਚੀ ਦੀ ਹੈਗੀ ਸਾਲ ਦੇ ਲਗਭਗ ਹੈ ਜੀ, ਕੋਈ ਸਾਲ ਤੇਰਾਂ ਕੁ ਮਹੀਨੇ ਇੱਥੇ ਕਿ ਜੇ ਲਾ ਲਓ।
ਠੀਕ ਆ ਵੀਰੇ। ਬਾਕੀ ਬਲੇਜ ਦੇਖੋ ਬਈ, ਤੇ ਕੰਨ ਆਪਦੇ ਪਿਓ ਵਾਲੀ ਆ। ਜਿਹੜਾ ਇਹ ਸ਼ੋਅ 'ਚ ਇਹਦਾ ਪਿਓ ਗਿਆ, ਮਤਲਬ ਕਿਸੇ ਸ਼ੋਅ 'ਚੋਂ ਉਹ ਇਹ ਨਹੀਂ ਹੈਗਾ ਵੀ ਭਾਈ ਲਾਲ ਫੁੱਲ ਬਣਾਏ ਬਣਾ ਗਿਆ, ਉਹ ਸਾਰੇ ਸ਼ੋਅ ਜਿੱਤ ਕੇ ਆਇਆ ਤੇ ਬਹੁਤ ਚੰਗੀ ਕੰਡੀਸ਼ਨ ਦੀ ਆ ਬਾਈ।
ਹਾਂਜੀ।
ਬਾਈ ਰਜਿੰਦਰ, ਸ਼ੋਆਂ ਦਾ ਸ਼ੌਕ ਵੀ ਰੱਖਿਆ, ਸ਼ੋਆਂ 'ਚ ਵੀ ਲਾਏ ਨੇ ਆਪਣੇ ਜਾਨਵਰ?
ਬਾਈ ਕੁਛ ਕੁ ਜਿਹੜੇ ਆਪਾਂ ਨੂੰ ਲੱਗਦੇ ਆ ਵੀ ਆਪਣਾ ਕੁਛ ਕਰਨਗੇ, ਉਹੀ ਲਿਜਾਣ 'ਚ ਫਾਇਦਾ ਜੀ।
ਹਾਂ ਹਾਂ, ਉਹੀ ਲਾਈਦੇ ਆ।
ਉਹ ਚਲੋ ਮੁੜ ਕੇ ਐਵੇਂ ਨਾਰਾਜ਼ਗੀ ਹੋਣ ਦਾ ਵੀ ਸਾਡਾ ਉਹਦੇ 'ਚ ਪਹਿਲੇ 'ਚ ਨਹੀਂ ਆਇਆ, ਦੂਜੇ 'ਚ ਨਹੀਂ ਆਇਆ।
ਹਾਂ
ਜਿਹੜੇ ਆਪਾਂ ਨੂੰ ਮਨ ਨੂੰ ਵੀ ਲੱਗੇ ਵੀ ਹਾਂ ਕੁਛ ਕਰ ਸਕਦਾ, ਕੋਈ ਪਹਿਲੇ ਪੰਜਾਂ 'ਚ ਖੜ ਸਕਦਾ, ਕੋਈ ਪਹਿਲੇ ਦਸਾਂ 'ਚ ਵੀ ਖੜ ਸਕਦਾ, ਵੀ ਜ਼ਰੂਰੀ ਨਹੀਂ ਆਪਣਾ ਫਸਟ ਹੀ ਜਾਵੇ, ਤੇ ਕੋਈ ਜਿਹੜਾ ਮਨ ਨੂੰ ਲੱਗੇ ਲੈ ਵੀ ਜਾਈਦਾ ਜੀ।
ਹੂੰ ਹਾਂ ਹਾਂ ਹੂੰ ਜੀ ਬਾਈ, ਲੈ ਵੀ ਜਾਈਦਾ ਬਾਈ।
ਹਾਂਜੀ।
ਠੀਕ ਆ ਬਾਈ। ਲਓ ਜੀ, ਇਹ ਆ ਗਈ ਗੋਲਡਨ ਰੌਕ ਦੀ ਬੱਚੀ। ਤੇ ਇਹ ਬਸ਼ੇਰਾ ਵੀਰੇ, ਬਸ਼ੇਰੀ?
ਇਹ ਵਛੇਰੀ ਆ ਜੀ ਆਪਣੇ ਚੰਦਨ ਘੋੜੇ ਦੀ ਆ।
ਅੱਛਾ, ਆਪਣੇ ਘੋੜੇ ਦੀ ਹੈ ਜੀ ਇਹ।
ਹਾਂਜੀ, ਇਹ ਚੰਦਨ ਦੀ ਹੈ ਜੀ। ਇਹ ਚੰਦਨ ਦਾ ਪਹਿਲਾ ਬੱਚਾ ਜੀ, ਵਛੇਰੀ ਆਈ ਆ।
ਠੀਕ ਹੈ ਬਾਈ। ਅੱਛਾ, ਚੰਦਨ ਦੀ ਪਹਿਲੀ ਪਹਿਲਾ ਰਿਜ਼ਲਟ ਬਸ਼ੇਰੀ ਆਈ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਪਹਿਲੀ ਵਛੇਰੀ ਆਈ ਹੈ।
ਠੀਕ ਆ ਬਾਈ। ਤੇ ਇਹਦੀ ਮਾਂ ਦੀ ਗੱਲ ਕਰੀਏ ਬਾਈ ਆਪਾਂ?
ਇਹਦੀ ਮਾਂ ਜੀ ਸ਼ਾਨਦਾਰ ਦੀ ਆ, ਉਹ ਵੀ ਆਪਣੇ ਕੋਲੇ ਆ ਜੀ।
ਠੀਕ ਆ ਬਾਈ, ਉਹ ਵੀ ਆਪਣੇ ਕੋਲ ਹੀ ਹੈ ਜੀ। ਇਹ ਹੋਮ ਬਰੀਡ ਆ ਬਾਈ, ਘੋੜਾ ਵੀ ਇਸੇ ਫਾਰਮ ਤੇ ਤੇ ਘੋੜੀ ਵੀ। ਤੇ ਸ਼ਾਨਦਾਰ ਦੀ ਤੁਹਾਨੂੰ ਓਰੀਜਨਲ ਘੋੜੀ ਦਿਖਾਵਾਂਗੇ ਇਸ ਵੀਡੀਓ 'ਚ, ਉਹ ਵੀ ਅੱਗੇ ਚੱਲ ਕੇ ਦਿਖਾਉਂਦੇ ਆ।
ਹਾਂਜੀ, ਇਹ ਇਹਦੀ ਮਾਂ ਦੇ ਛੇਵਾਂ ਰਿਜ਼ਲਟ ਹੈ ਇਹ। ਮੰਨ ਹਾਂਜੀ, ਇਹਦੀ ਮਾਂ ਨੇ ਪੰਜ ਵਛੇਰੀਆਂ ਦਿੱਤੀਆਂ, ਇੱਕ ਹੀ ਵਛੇਰਾ ਦਿੱਤਾ, ਉਹ ਵੀ ਕਾਂਟੇ ਦਾ ਸੀ।
ਅੱਛਾ, ਆਪਣੇ ਘਰੀ। ਹੂੰ ਹੂੰ
ਉਹ ਚਲੋ ਮਹਾਰਾਜ ਨੂੰ ਵੀ ਜਾ ਵੜਿਆ ਉੱਥੇ, ਆਪਣਾ ਥੋੜੇ ਟਾਈਮ ਦਾ ਸੀਗਾ, ਆਪਣੇ ਕੋਲੇ ਨਹੀਂ ਰਿਹਾ ਗਾ ਜੀ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਠੀਕ ਹੈ ਬਾਈ।
ਹਾਂਜੀ
ਅੱਛਾ, ਇਹ ਜਿਹੜੀ ਆਪਣੇ ਸ਼ਾਨਦਾਰ ਵਾਲੀ ਘੋੜੀ ਲਈ ਸੀ ਬਾਈ, ਉਹ ਛੋਟੀ ਬੱਚੇ ਖਰੀਦੀ ਸੀ ਕਿਵੇਂ?
ਹਾਂਜੀ। ਨਹੀਂ ਜੀ, ਉਹ ਵੱਡੀ ਲਈ ਸੀ, ਬਰੂਡਮੇਅਰ ਹੀ ਸੀ, ਆਪਣੇ ਤਾਰੀ ਵੀਰ ਤੋਂ ਲੀਲਾ ਵਾਲਿਆਂ ਤੋਂ ਲਿਆਂਦੀ ਸੀ ਜੀ।
ਅੱਛਾ ਵੀਰੇ, ਠੀਕ ਹੈ, ਠੀਕ ਹੈ।
ਹਾਂਜੀ, ਉਹਨਾਂ ਤੋਂ ਆਈ ਸੀ ਘੋੜੀ।
ਮਤਲਬ ਪਹਿਲਾਂ,
ਉਹਨੇ ਬੱਚੀ ਵੀ ਪਹਿਲੀ ਵੀ ਆਪਣੇ ਘਰੇ ਆ ਕੇ ਹੀ ਦਿੱਤੀ ਹੈ ਜੀ।
ਅੱਛਾ, ਪਹਿਲਾ ਬੱਚਾ ਆਪਣੀ ਦਿੱਤਾ।
ਹਾਂ, ਪਹਿਲੀ ਬੱਚੀ ਆਪਣੇ ਦਿੱਤੀ ਆ, ਉਹ ਲਾਲ ਰਤਨ ਦੀ।
ਠੀਕ ਹੈ ਵੀਰੇ। ਇਹ ਜੀ ਇਹ ਦਿਲਬਾਗ ਘੋੜੇ ਦੀ ਬੱਚੀ ਹੈ ਬਾਈ।
ਇਹ ਦਿਲਬਾਗ ਘੋੜੇ ਦੀ ਹੈ ਜੀ। ਹਾਂਜੀ, ਇਹ ਦਿਲਬਾਗ।
ਤੇ ਮਣੀਆਂ, ਗਰਦਨ, ਕੰਨ ਚੈੱਕ ਕਰ ਲਓ ਤੁਸੀਂ ਤੇ ਸਵਾਦ ਆ ਜਾਊਗਾ। ਜਿੰਨਾ ਕੁ ਹੋ ਸਕੇ ਅਸੀਂ ਤੁਹਾਨੂੰ ਜਾਨਵਰ ਦਿਖਾ ਦਈਏ, ਕਿਉਂਕਿ ਕਲੈਕਸ਼ਨ ਸਾਰੀ ਉਹ ਬਾਈ ਕੋਲ ਬਹੁਤ ਚੰਗੀ ਆ। ਤੇ ਇਹ ਆ ਗਈ ਦਿਲਬਾਗ ਦੀ, ਤੇ ਮਾਂ ਇਹਦੀ ਵੀਰੇ?
ਹਾਂਜੀ, ਇਹਦੀ ਇਹਦੀ ਸ਼ਾਨਦਾਰ ਦੀ ਉਹ ਵਛੇਰੀ ਦੀ ਭੈਣ ਹੀ ਹੈ ਜੀ ਇਹ।
ਅੱਛਾ, ਉਹ ਸ਼ਾਨਦਾਰ ਵਾਲੀ ਦੀ ਆ ਗਈ ਜੀ।
ਹਾਂ, ਉਹ ਵੀ ਉਹ ਵੀ ਇਸੇ ਦੀ ਹੈ ਧੀ।
ਸਹੀ ਗੱਲ ਆ ਬਾਈ। ਲੋ ਅਕਾਲ ਪੁਰਖ ਕਿਰਪਾ ਕਰਦਾ, ਇੱਕ ਘੋੜੀ ਬਾਈ ਬਹੁਤ ਸਾਰੇ ਬੂਟੇ ਲਾ ਦਿੰਦੀ ਆਪਣੇ ਹਨਾ। ਇਹ ਵੀ ਪੂਰੀ ਟੌਪ ਦੀ ਆ। ਤੇ ਇਹ ਬੱਚਾ ਵੀਰੇ?
ਇਹ ਜੀ ਹਰਗੁਣ ਘੋੜੇ ਦਾ।
ਇਹ ਹਰਗੁਣ ਦਾ ਆ ਗਿਆ ਜੀ।
ਹਾਂਜੀ,
ਇਹ ਵੀ ਕੰਨ ਕੁੰਨ ਦੇਖੋ ਵੀ ਇਹਦੇ, ਤੇ ਇਹਦੀ ਉਮਰ ਕਿੰਨੀ ਹੋ ਗਈ ਬੱਚੇ ਦੀ ਬਾਈ?
ਇਹਦੀ ਵੀ ਇੱਕੀ ਮੰਥ ਆ ਜੀ ਇਹਦੀ ਵੀ।
ਅੱਛਾ, ਵੀਹ ਇੱਕੀ ਹੈ, ਨਿਊ ਹੈ ਜੀ। ਤੇ ਕੱਦ ਕੁੱਦ ਵੀ ਸੋਹਣਾ ਕਰੀ ਜਾਂਦਾ ਆ।
ਬਾਕੀ ਐਗਜ਼ੈਕਟ ਡੇਟ ਤੇ ਚਲੋ ਆਪਾਂ ਨੂੰ ਪਤਾ ਲਿਖੀ ਛਾਪੀ ਤੇ ਹੁੰਦੀ।
ਠੀਕ ਹੈ, ਠੀਕ ਹੈ, ਚਲੋ ਐਸਟੀਮੇਟ ਹੋ ਜਾਂਦਾ ਵੀਰੇ।
ਹਾਂਜੀ ਹਾਂਜੀ।
ਹਾਂ, ਤੇ ਇਹਦੀ ਡੈਮ ਵੀਰੇ?
ਇਹਦੀ ਮਾਂ ਜੀ ਆਪਾਂ ਨਾ ਪੁਸ਼ਕਰ ਤੋਂ ਲਿਆਂਦੀ ਸੀਗੀ ਨੋਟਬੰਦੀ ਵੇਲੇ, ਤੇ ਪਰ ਆਪਾਂ ਨੂੰ ਉਹਦਾ ਵੀ ਧਿਆਨ ਨਹੀਂ ਵੀ ਕਿਹਦੀ ਆਪਾਂ ਨੇ।
ਅੱਛਾ ਜੀ, ਅੱਛਾ, ਕਨਫਰਮ ਨਹੀਂ ਹੈਗੀ ਆਪਾਂ ਨੂੰ।
ਹਾਂਜੀ, ਪਰ ਬੱਚੇ ਉਹਨੇ ਬਹੁਤ ਆਪਦੇ ਤੋਂ ਵੀ ਵੱਧ ਕੇ ਦਿੱਤੇ ਆ ਜੀ।
ਹੂੰ ਕੰਨ ਚੈੱਕ ਕਰ ਲਓ, ਕੁਆਲਿਟੀ ਮਾਰਵਾੜੀ ਚ ਕਹਿੰਦੇ ਜ਼ਿਆਦਾ ਕੰਨੇ ਦਿਖੀ ਜਾਂਦੇ ਆ ਤੇ ਕੰਨ ਸਾਰਿਆਂ ਦੇ ਸੋਹਣੇ। ਇਹ ਆ ਗਿਆ ਆਪਣਾ ਚੰਦਨ ਵੀਰੇ, ਹਨਾ?
ਹਾਂਜੀ, ਇਹ ਚੰਦਨ ਹੈ।
ਤੇ ਚੰਦਨ ਦੀ ਡਿਟੇਲ ਤੁਹਾਨੂੰ ਬਈ ਵੀਡੀਓ ਤੇ ਦੇਵਾਂਗੇ ਜੀ, ਕਿਉਂਕਿ ਜੇ ਗੱਭਰੂ ਰੈਡੀ ਹੋ ਰਿਹਾ, ਥੋੜੀ ਧੁੱਪ ਆ ਗਈ, ਥੋੜੀ ਸ਼ਾਮ ਦੇ ਟਾਈਮ ਹੀ ਵੀਡੀਓ ਕਰਾਂਗੇ। ਤੇ ਅੰਦਰ ਜਿਹੜਾ ਬੱਚਾ ਖੜਾ ਵੀਰੇ,
ਇਹ ਜੀ ਹੈਗਾ ਇਹ ਦਿਲਬਾਗ ਦਾ।
ਇਹ ਦਿਲਬਾਗ ਦਾ ਆ ਗਿਆ ਜੀ।
ਹਾਂਜੀ।
ਠੀਕ ਹੈ, ਇਹ ਵੀ ਆਪਣੀ ਹੋਮ ਬਰੀਡ ਹੈ ਵੀਰੇ?
ਚੱਲ। ਹਾਂਜੀ, ਇਹ ਵੀ ਹੋਮ ਬਰੀਡ।
ਠੀਕ ਆ ਬਾਈ। ਤੇ ਇਹ ਆ ਗਿਆ ਦਿਲਬਾਗ ਦਾ, ਇਹ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਇਹਦੀ ਮਾਂ ਵੀਰੇ?
ਇਹਦੀ ਮਾਂ ਰਾਣੀ ਹੈ ਜੀ ਆਪਣੀ, ਘੋੜੀ, ਵੱਡੀ ਘੋੜੀ ਹੈ।
ਅੱਛਾ, ਰਾਣੀ। ਤੇ ਰਾਣੀ ਕੀ ਚੀਜ਼ ਆ ਉਹ ਵੀ ਤੁਹਾਨੂੰ ਮੈਂ ਦੱਸੂਗਾ ਤੇ ਅੱਗੇ ਚੱਲ ਕੇ। ਤੇ ਆਜੋ ਹੁਣ ਅਗਲੇ ਪਾਸੇ ਦਿਖਾਉਂਦੇ ਤੁਹਾਨੂੰ। ਤੇ ਬਾਈ ਹੁਣ ਸਾਲ ਕਿੰਨੇ ਕੁ ਹੋ ਗਏ ਆਪਾਂ ਨੂੰ ਇਸ ਫੀਲਡ 'ਚ ਆਏ ਨੂੰ ਵੀਰੇ?
ਆਪਾਂ ਨੂੰ ਸਹੀ ਤਾਂ ਜੀ ਤੁਸੀਂ ਲਾ ਲਓ ਵੀ ਨੋਟਬੰਦੀ ਵੇਲੇ ਜਿਹੜੀ ਘੋੜੀ ਲਿਆਂਦੀ, ਉਹ ਮੇਰੀ ਪਹਿਲੀ ਘੋੜੀ ਸੀਗੀ ਮਾਰਵਾੜੀ ਦੇ ਵਿੱਚ।
ਹੂੰ ਅੱਛਾ, ਉਹ ਦਿਖਾਉਂਦੇ ਬਾਈ ਜੀ। ਤੇ ਸਾਡੇ ਅੰਕਲ ਜੀ ਬੈਠੇ ਆ ਜੀ, ਰੇਸ਼ਮ ਸਿੰਘ ਜੀ ਪੂਨੀਆ। ਅੰਕਲ ਨੂੰ ਵੀ ਬਹੁਤ ਸ਼ੌਂਕ ਆ ਜੀ ਤੇ ਅੰਕਲ ਜੀ ਨਾਲ ਵੀ ਬਹੁਤ ਗੱਲਾਂ ਬਾਤਾਂ ਕਰੀਆਂ। ਬਾਕੀ ਮੁਕਤਸਰ ਮੰਡੀ ਬਾਰੇ ਵੀ ਤੁਹਾਨੂੰ ਬਹੁਤ ਗੱਲਾਂ ਬਾਤਾਂ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਜ਼ਰੂਰ। ਆ ਜਾ ਵੀ ਮਿੱਤਰਾ ਇੱਧਰ ਨੂੰ। ਤੇ ਉਹ ਸਾਹਮਣੇ ਘੋੜੀ ਖੜੀ ਜਿਹੜੀ ਵੀਰੇ, ਉਹ ਆਪਣੀ ਪਹਿਲੀ ਘੋੜੀ ਆ
ਹਾਂਜੀ ਹਾਂਜੀ। ਉਹ ਪਹਿਲੀ ਘੋੜੀ ਹੈ ਜੀ ਆਪਣੇ।
ਜਿਹੜੀ ਪੁਸ਼ਕਰੋਂ ਲਈ ਸੀ ਆਪਾਂ।
ਹਾਂਜੀ, ਪੁਸ਼ਕਰੋਂ ਲਈ ਸੀ, ਨੋਟਬੰਦੀ ਟਾਈਮ ਲਈ ਸੀ ਘੋੜੀ।
ਬਾਈ ਰਜਿੰਦਰ, ਇੱਕ ਤਾਂ ਹੁੰਦਾ ਵੀ ਆਪਾਂ ਘੁੰਮਣ ਗਏ ਤਾਂ ਘੋੜੀ ਖਰੀਦ ਲਈ, ਕਿ ਉਰੋਂ ਫਿਰ ਵੀ ਜਾਨਵਰ ਕੋਈ ਲੈ ਕੇ ਆਉਣਾ ਉਸੇ ਮੂਡ 'ਚ ਗਏ ਸੀ ਆਪਾਂ?
ਹਾਂਜੀ ਹਾਂਜੀ। ਨਹੀਂ ਬਸ ਜੀ, ਹਾਂਜੀ, ਲੈਣ ਦੇ ਹੀ ਮੂਡ 'ਚ ਸੀਗਾ ਵੀ ਆਪਾਂ ਚਲੋ ਵੀ ਘੋੜੀ ਲੈ ਕੇ ਆਉਣੀ ਹੈ।
ਅੱਛਾ ਵੀਰੇ, ਠੀਕ ਆ।
ਹਾਂਜੀ ਹਾਂਜੀ।
ਇਹ ਬਸ਼ੇਰੀ ਖਰੀਦੀ ਸੀ ਉੱਥੋਂ ਫਿਰ?
ਨਹੀਂ, ਇਹ ਵੱਡੀ ਘੋੜੀ ਸੀ ਜੀ ਇਹ ਲਈ।
ਅੱਛਾ ਅੱਛਾ, ਠੀਕ ਆ।
ਹਾਂਜੀ, ਵੱਡੀ ਘੋੜੀ ਸੀ।
ਬਾਕੀ ਬਈ ਚਾਹੇ ਮਤਲਬ ਚਲੋ ਹੋਊ ਤਾਂ ਚੰਗੇ ਘੋੜੇ ਦੀ ਉਹ, ਪਰ ਫਿਰ ਵੀ ਬਹੁਤ ਬਾਡੀ ਬੂਡੀ ਦੀ ਬਹੁਤ ਸੋਹਣੀ ਹੈ ਜੀ।
ਹਾਂਜੀ। ਬਹੁਤ ਜੀ, ਇਹਨੇ ਆਪਦੇ ਤੋਂ ਵੱਧ ਕੇ ਜੋ ਵੀ ਪੈਦਾ ਕੀਤਾ, ਆਪਦੇ ਤੋਂ ਮੰਨ ਲਓ ਘੋੜੇ ਦੇ ਬਰਾਬਰ ਹੀ ਇਹਨੇ, ਜਿਸ ਤਰ੍ਹਾਂ ਦਾ ਘੋੜਾ ਆਪਾਂ ਮੇਟ ਕਰਾਇਆ ਉਸ ਤਰ੍ਹਾਂ ਦਾ ਇਹਨੇ ਬੱਚਾ ਦਿੱਤਾ ਜੀ।
ਹੂੰ ਠੀਕ ਆ ਬਈ।
ਹਾਂਜੀ।
ਤੇ ਇਹਨੇ ਕਿੰਨੇ ਬੱਚੇ ਦਿੱਤੇ ਆਪਣੇ ਕੋਲ ਵੀਰੇ?
ਇਹਦੇ ਜੀ ਆਹ ਬੱਚਾ ਹੈਗਾ ਜੀ ਇਹਦਾ ਤੀਜਾ ਬੱਚਾ ਹੈ ਜੀ ਇਹਦਾ।
ਤੀਜਾ ਬੱਚਾ।
ਹਾਂਜੀ, ਤੀਜਾ ਬੱਚਾ।
ਠੀਕ ਆ ਬਈ।
ਬਸ ਸੌਰੀ, ਚੌਥਾ ਜੀ, ਚੌਥਾ।
ਇਹ ਚੌਥਾ ਜੀ।
ਹਾਂ, ਦੋ ਵਛੇਰੇ ਆ ਗਏ, ਦੋ ਵਛੇਰੀ।
ਇਹ ਆਪਣੇ ਚੰਦਨ ਦਾ ਆ ਗਿਆ ਜੀ।
ਇਹ ਚੰਦਨ ਦੀ ਬੱਚੀ ਆ ਗਈ। ਹੁਣ ਹੀ ਅੱਡ ਕੀਤੀ ਆ, ਸੱਤ ਅੱਠ ਕੁ ਦਿਨ ਹੋ ਗਏ।
ਅੱਛਾ ਜੀ,
ਚੂੰਡ ਵਾਹਵਾ ਮੰਨ ਗਈ ਸੀ, ਪਰ ਚਲੋ ਬੱਚੀ ਵੀ ਦਾਣਾ ਪਾਣੀ ਖਾਣ ਲੱਗ ਪਈ ਸੀ, ਵੱਡੀ ਹੋ ਗਈ ਸੀ, ਤੇ ਉਹਦੇ ਕਰਕੇ ਫਿਰ ਇਹ ਅੱਡ ਕਰਤੀ ਘੋੜੀ।
ਠੀਕ ਠੀਕ ਹੈ ਵੀਰੇ, ਠੀਕ ਆ ਬਾਈ। ਬਾਕੀ ਵੀ ਹਾਂ।
ਤੁਸੀਂ ਅਗਲੀ ਵਾਰੀ ਆਇਓ ਕਿਤੇ, ਫਿਰ ਇਹਦਾ ਤੁਹਾਨੂੰ ਰੋਹਬ ਵੀ ਵਿਖਾਵਾਂਗੇ ਘੋੜੀ ਦਾ ਵੀ ਇਹਦਾ ਕੀ ਰੋਹਬ ਹੈ ਜਦੋਂ ਤੁਰਦੀ ਹੈ ਜੀ, ਕਿਆ ਬਾਤਾਂ ਆਪਾਂ ਕਹਿ ਦਈਏ।
ਅੱਛਾ ਬਾਈ, ਘੋੜੀ ਦਾ ਅਸਲ ਨਾ ਹੁਣ ਆਪਾਂ ਥੋੜਾ ਜਿਹਾ ਹੋਰ ਚੀਜ਼ ਦੇ ਪਿੱਛੇ ਪੈ ਗਏ।
ਹਾਂਜੀ
ਪਹਿਲਾਂ ਬਾਈ ਘੋੜੀ ਦਾ ਸਭ ਤੋਂ ਪਹਿਲਾਂ ਤੋਰਾ ਹੀ ਚੈੱਕ ਕਰਿਆ ਜਾਂਦਾ ਸੀ, ਹਨਾ, ਵੀ ਘੋੜੀ ਕਿੰਨਾ ਕੁ ਚੰਗਾ ਤੁਰਦੀ ਆ।
ਹਾਂਜੀ ਹਾਂਜੀ। ਬਹੁਤ ਚੰਗਾ ਤੁਰਦੀ ਹੈ ਜੀ, ਉੱਤੇ ਬੈਠੇ ਬੰਦੇ ਨੂੰ ਜਿਵੇਂ ਕਹਿੰਦੇ ਨਾ ਤੇ ਬੋਤਲ ਦਾ ਨਸ਼ੇ ਵਾਂਗੂ ਹੋ ਜਾਂਦਾ ਵੀ ਚੱਲੀ ਆ, ਤੁਰੂ ਵੀ ਸੜਕ ਦੇ ਵਿਚਾਲੇ ਇਹ, ਕੋਈ ਐ ਨਹੀਂ ਵੀ ਡਰ ਗਈ ਜਾਂ ਕਿਸੇ ਕਬੂਤਰ ਉੱਡ ਗਿਆ ਉਹਦੇ ਤੋਂ ਡਰ ਗਈ ਜਾਂ ਕੋਈ ਕਾਰ ਜੀਪ ਤੋਂ ਡਰ ਗਈ।
ਅੱਛਾ, ਠੀਕ ਹੈ ਬਾਈ। ਆਹ ਬੱਚੀ ਦੇਖੋ ਬਈ, ਚੈੱਕ ਕਰੋ।
ਇਹ ਇਹ ਸਾਢੇ ਚਾਰ ਮੰਥ ਦੀ ਹੋ ਗਈ ਜੀ।
ਇਹ ਕਿੰਨੀ ਉਮਰ ਦੀ ਹੋਣੀ ਵੀਰੇ? ਅੱਛਾ ਵੀਰੇ, ਇਹ ਆਪਣੇ ਚੰਦਨ ਦੀ ਤੇ ਇਸ ਘੋੜੀ ਦੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਦੁੱਧੋਂ ਹੁਣੇ ਤੋੜ ਰਹੇ ਹੋ ਤੁਸੀਂ ਇਹਨੂੰ?
ਇਹ ਤੋੜੀ ਹੈ ਨਾ, ਥੋੜਾ ਜਿਹਾ ਊਂ ਘਬਰਾਉਂਦੀ ਜੀ, ਡਰਦਾ ਬੱਚਾ, ਫਿਰ ਹੌਲੀ ਹੌਲੀ ਹੁਣ ਬੰਨਣ ਲੱਗਾਂਗੇ, ਹਜੇ ਬੰਨੇ ਬੁੰਨੇ ਵੀ ਨਹੀਂਗੇ, ਰੱਫ ਮਾੜਾ ਜਿਹਾ ਵੱਜਦਾ ਰਹਿੰਦਾ ਫਿਰ ਇਹਦੇ ਕਰਕੇ।
ਹਾਂ ਹਾਂ ਹਾਂ, ਠੀਕ ਆ ਠੀਕ ਆ।
ਚਲੋ ਜੀ,
ਹੂੰ, ਤੁਹਾਡੇ ਘਰੇ ਵੀ ਮਤਲਬ ਦੋ ਤਿੰਨ ਰਿਜ਼ਲਟ ਚੰਦਨ ਦੇ ਆ ਗਏ ਵੀਰੇ?
ਆ ਗਏ ਆ ਗਏ ਜੀ, ਆ ਗਏ।
ਹੂੰ,
ਕਰਮ ਵਾਲੇ ਦੀਆਂ ਆਪਣੇ ਨਾ ਤਿੰਨ ਘੋੜੀਆਂ ਮੇਟ ਕਰਾਈਆਂ ਸੀ ਜਦੋਂ ਇੱਕੀ ਕੁ ਮਹੀਨਿਆਂ ਦਾ ਸੀ ਘੋੜੀਆਂ ਤੇ ਛੱਡਿਆ ਸੀਗਾ, ਤੇ ਤਿੰਨਾਂ ਨੇ ਹੀ ਵਛੇਰੀਆਂ ਦਿੱਤੀਆਂ।
ਅੱਛਾ ਵੀਰੇ, ਵਛੇਰੀਆਂ ਦਿੱਤੀਆਂ ਨੇ।
ਇੱਕ ਉਹ ਵੀਰ ਸੰਦੀਪ ਕੋਲੇ ਘੋੜੀ ਜਾਂਦੀ ਰਹੀ, ਉਹਨੇ ਵੀ ਉਹਨਾਂ ਦੇ ਘਰੇ ਜਾ ਕੇ ਵਛੇਰੀ ਦਿੱਤੀ, ਦੋ ਆਪਣੇ ਦੇਤੀਆਂ ਜੀ ਚੰਦਨ ਤੋਂ।
ਅੱਛਾ ਜੀ। ਜੀ, ਦੋ ਆਪਣੇ ਆ ਗਈਆਂ।
ਹਾਂਜੀ, ਮੇਟ ਹੋਈਆਂ ਸੀ।
ਠੀਕ ਹੈ ਠੀਕ ਹੈ ਵੀਰੇ। ਤੇ ਇਹ ਘੋੜੀ ਵੀਰੇ,
ਇਹ ਘੋੜੀ ਇਹ ਸ਼ਾਨਦਾਰ ਦੀ ਆ।
ਲੈ ਵੀ ਆਹ ਦੇਖ ਲਓ, ਹੁਣ ਸ਼ਾਨਦਾਰ ਵਾਲੀ ਘੋੜੀ ਦਿਖਾਈਏ ਤੁਹਾਨੂੰ। ਤੇ ਸ਼ਾਨਦਾਰ ਦੀਆਂ ਓਰੀਜਨਲ ਬਹੁਤ ਘੱਟ ਮਿਲਦੀਆਂ ਨੇ ਬਾਈ, ਬਣ ਤਾਂ ਕਾਫੀ ਜਾਂਦੀਆਂ ਨੇ।
ਹਾਂਜੀ, ਸਹੀ ਗੱਲ ਹੈ।
ਜਿਵੇਂ ਇਹਦੇ ਦੇਖੋ ਥੋੜੇ ਚਿੱਟੇ ਵਾਲ ਆ, ਜਿਹੜੀ ਘੋੜੀ ਦੇ ਚਿੱਟੇ ਵਾਲ ਹੋਣ ਉਹਨੂੰ ਅਕਸਰ ਲੋਕ ਕਹਿੰਦੇ ਨੇ ਵੀ ਇਹ ਸ਼ਾਨਦਾਰ ਦੀ ਆ।
ਹਾਂਜੀ ਹਾਂਜੀ, ਬਾਣੀ ਜਾਂਦੀ ਹੈ ਜੀ ਸ਼ਾਨਦਾਰ ਦੀ। ਚਲੋ ਹੁਣ ਚਲੋ ਡੀਐਨਏ ਦਾ ਆਪਾਂ ਕਹਿ ਦਈਏ ਵੀ ਬਹੁਤ ਵਧੀਆ ਸਹੂਲਤ ਹੋ ਗਈ।
ਹੂੰ,
ਕੋਈ ਮੇਰੇ ਵਰਗਾ ਵੀ ਨਹੀਂ ਝੂਠ ਮਾਰ ਸਕਦਾ ਵੀ ਮੇਰੀ ਆਹ ਦੀ ਆ ਜੀ, ਆਹ ਫਲਾਨੇ ਦੀ ਆ, ਝੌਂਕੇ ਦੀ ਆ।
ਚੰਗੀ ਹੈ ਜੀ ਗੱਲ। ਹੂੰ ਹੂੰ ਹੂੰ
ਜਿਹੜੀ ਚੀਜ਼ ਓਰੀਜਨਲ ਹੈ ਤੇ ਉਹ ਦੱਸਦੀ ਵੀ ਹੈ ਜੀ। ਚਲੋ ਜਿਹਨੇ ਸ਼ਾਨਦਾਰ ਦੇਖਿਆ ਵੀ ਆ ਰੀਅਲ ਦੇ ਵਿੱਚ, ਉਹ ਅੱਖਾਂ ਮੀਚ ਕੇ ਆਂਹਦੇ ਹੁੰਦੇ ਆ ਵੀ ਉਹ ਚੀਜ਼ ਪਰਖ ਕਰ ਸਕਦਾ ਵੀ ਆ ਹਾਂਜੀ ਇਹ ਹੈਗੀ ਆ ਉਹਦੀ ਆ, ਦੱਸੇ ਦਿੰਦਾ ਜੀ।
ਹਾਂ ਹਾਂ ਬਈ, ਬਲੱਡ ਤਾਂ ਦੱਸੇ ਦਿੰਦਾ ਉਹਦਾ ਮੂੰਹ ਮੁਹਾਂਦਰਾ, ਕਨਾਤਰਾ ਉਹਦਾ ਹਨਾ, ਸਾਰੀਆਂ ਚੀਜ਼ਾਂ, ਉਹਦਾ ਬੋਡੀ ਸਟਰਕਚਰ।
ਬਣਾ ਤੇ ਗਾਂਹ ਜਿਹੜੇ ਉਹਨੇ ਬੱਚੇ ਪੈਦਾ ਕਰਨੇ ਆ ਉਹ ਵੀ ਦੱਸਣਗੇ ਵੀ ਹਾਂ ਭਾਈ ਅਸੀਂ ਮੰਨ ਲਓ ਘੋੜੀ ਚੰਗੀ ਦੇ ਬੱਚੇ ਆ, ਚੰਗੇ ਗਾਂਹ ਪਿੱਛੇ ਖਲਨੇ ਦੇ ਆ।
ਹੂੰ ਹੂੰ ਤੇ ਇਹ ਸ਼ਾਨਦਾਰ ਨੇ ਕਿੰਨੇ ਬੱਚੇ ਦਿੱਤੇ ਵੀਰੇ ਆਪਣੇ ਕੋਲੇ?
ਇਹਨੇ ਦੇ ਤੁਹਾਨੂੰ ਮੈਂ ਦੱਸਿਆ ਸੀ, ਇਹਨੇ ਆਪਣੇ ਕੋਲੇ ਛੇ ਬੱਚੇ ਦਿੱਤੇ ਆ ਜੀ।
ਛੇ ਬੱਚੇ ਦਿੱਤੇ,
ਹਾਂ, ਪੰਜ ਬੱਚੀਆਂ ਦਿੱਤੀਆਂ, ਇੱਕ ਵਛੇਰਾ ਦਿੱਤਾ ਸੀਗਾ।
ਇੱਕ ਜਿਹੜਾ ਜਿਹੜਾ ਕਾਂਟੇ ਦਿੱਤਾ ਜੀ ਤੁਸੀਂ ਦੱਸ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਈ, ਆ ਜਾਓ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਵੀਡੀਓ ਕਿਵੇਂ ਲੱਗ ਰਹੀ ਹੈ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਬਾਈ ਦੀ ਕਲੈਕਸ਼ਨ ਕਿਵੇਂ ਆ। ਤੇ ਬਰੀਡਿੰਗ ਦੇ ਉੱਪਰ ਹੀ ਬਾਈ ਕੰਮ ਕਰ ਰਿਹਾ। ਘੋੜੀ ਤੁਹਾਨੂੰ ਬਹੁਤ ਸੋਹਣੀ ਪ੍ਰਭਾਵ ਦੀ ਵੀ ਦਿਖਾਤੀ, ਸ਼ਾਨਦਾਰ ਦੀ ਵੀ ਦਿਖਾਤੀ। ਤੇ ਇੱਕ ਤੁਹਾਨੂੰ ਹੋਰ ਦਿਖਾਉਣੀ ਆ ਰਾਣੀ, ਜਿਹੜੀ ਮੇਨ ਮੁੱਢਾ ਇਸ ਫਾਰਮ ਦਾ, ਮੁੱਢਾ ਹੀ ਕਹਿ ਸਕਦੇ ਆ ਬਾਈ ਉਹਨੂੰ ਆਪਾਂ।
ਹਾਂਜੀ ਹਾਂਜੀ, ਮੋਢੀ ਹੈ ਜੀ।
ਹੂੰ, ਇਹ ਵੀਰੇ।
ਇਹ ਇਹ ਰਾਣੀ ਦੀ ਧੀ ਹੈ ਜੀ। ਤੇ ਆਪਣੇ ਕੋਲੇ ਨਾ ਦਿਲਬਾਗ ਦਾ ਵਛੇਰਾ ਹੁੰਦਾ ਸੀਗਾ, ਉਹ ਜਿਹੜੀ ਪ੍ਰਭਾਤ ਵਾਲੀ ਘੋੜੀ ਆ ਉਹਦਾ ਪਹਿਲੇ ਠਾਣ ਦਾ ਵਛੇਰਾ ਸੀਗਾ ਜੀ।
ਠੀਕ ਹੈ ਵੀਰੇ।
ਉਹ ਵੀ ਅਸੀਂ ਬਾਈ ਕੁ ਮਹੀਨਿਆਂ ਦਾ ਹੀ ਮੰਨ ਲਓ ਰਾਣੀ ਤੇ ਮੇਟ ਕੀਤੀ ਸੀ ਘੋੜੀ, ਉਹਨੇ ਛੱਡਿਆ ਸੀਗਾ।
ਅੱਛਾ ਜੀ। ਜੀ।
ਤੇ ਆਹ ਵਛੇਰੀ ਵੀ ਉਹਦੀ ਕਰਮ ਵਾਲੀ ਦੀ, ਉਹਦੀ ਵੀ ਪਹਿਲੀ ਬੱਚੀ ਆਈ ਹੈ ਜੀ।
ਅੱਛਾ ਜੀ।
ਤੇ ਉਹਦੇ ਤੋਂ ਅਸੀਂ ਤਿੰਨ ਘੋੜੀਆਂ ਮਲਾਈਆਂ ਸੀ, ਦੋ ਮੇਰੇ ਤਾਇਆ ਜੀ ਕੇ ਸੀ ਉੱਧਰ ਆਪਣੇ ਦੂਜੇ ਘਰੇ, ਉਹਨਾਂ ਚੋਂ ਇੱਕ ਘੋੜੀ ਮਰ ਗਈ ਸੀ ਤੇ ਦੂਜੀ ਨੇ ਵੀ ਵਛੇਰੀ ਦਿੱਤੀ।
ਠੀਕ ਹੈ ਵੀਰੇ। ਅੱਛਾ ਜੀ।
ਹਾਂਜੀ, ਉਹ ਵੀ ਆਪਣੇ ਉਹ ਘੋੜੇ ਤੋਂ ਵਛੇਰੀ ਆਈ ਸੀ।
ਠੀਕ ਹੈ ਜੀ। ਉਹ ਵੀ ਹੁਣ ਰਾਣੀ ਕੀ ਸ਼ੈ ਆ ਉਹਦੇ ਬਾਰੇ ਵੀ ਤੁਹਾਨੂੰ ਮੋਟਾ ਮੋਟਾ ਤਾਂ ਅਸੀਂ ਚਾਨਣਾ ਪਾਵਾਂਗੇ ਇਸ ਵੀਡੀਓ 'ਚ, ਦੱਸਾਂਗੇ। ਤੇ ਆਹ ਰਹਿ ਗਈ ਆਪਣੀ ਲਾਸਟ ਤੇ ਆ ਗਈ ਰਾਣੀ ਵੀਰੇ।
ਹਾਂਜੀ,
ਆਹ ਖੜੀ ਆ ਰਾਣੀ। ਇਹਦੇ ਵੈਸੇ ਸ਼ਾਟ ਮੈਂ ਅਲੱਗ ਤੋਂ ਵੀ ਲਾਉਂਗਾ ਬਾਈ, ਕਿਉਂਕਿ ਇਸ ਫਾਰਮ ਦੀ ਮੇਨ ਘੋੜੀ ਆ। ਇਹਦਾ ਪੁੱਠਾ, ਗਰਦਨ, ਨੈਕ ਸਾਰਾ ਕੁਝ ਦੇਖ ਲਓ ਤੁਸੀਂ, ਵੀ ਘੋੜਿਆਂ ਵਾਲਾ ਸਰੀਰ ਕਹਿ ਸਕਦੇ ਆਂ ਇਹਦਾ ਬਈ ਆਪਾਂ। ਬਈ ਇਹਦੀ ਖਾਨਦਾਨੀ ਦੱਸਣਾ।
ਇਹਦੀ ਖਾਨਦਾਨੀ ਵੀਰ ਜੀ, ਇਹਦੀ ਜਿਹੜੀ ਮਾਂ ਹੈਗੀ ਉਹ ਤਾਂ ਕਵੇਰੀ ਹੈ ਜੀ, ਮੰਨ ਸੁਲਤਾਨ ਦੀ।
ਕਵੇਰੀ ਜਿਹੜੀ ਸੁਲਤਾਨ ਦੀ ਸੀ, ਠੀਕ ਆ।
ਹਾਂਜੀ,
ਇਹ ਕਾਂਟੇ ਦੀ ਭੈਣ ਭੈਣ ਆ ਗਈ ਮਾਂ ਵਾਲੇ ਪਾਸੇ।
ਮਾਂ ਵਾਲੇ ਕਾਂਟੇ ਦੀ ਭੈਣ ਆ ਗਈ, ਭਾਰਤ ਰਤਨ ਦੀ ਵੀ ਭੈਣ ਆ ਗਈ, ਪੰਜਾਬ ਰਤਨ ਦੀ ਵੀ ਭੈਣ ਆ ਗਈ।
ਹੂੰ ਹੂੰ
ਇੱਕ ਇਹਦੀ ਭੈਣ ਹੋਰ ਆ, ਉਹ ਵੀਰ ਤਾਰੀ ਕੋਲੇ ਆ, ਉਹ ਵੀ ਕਵੇਰੀ ਦੀ ਹੈ ਤੇ ਉਹ ਸ਼ਾਨਦਾਰ ਦੀ ਆ।
ਠੀਕ ਹੈ ਵੀਰੇ ਜੀ।
ਤੇ ਇਹਦਾ ਬਾਪ ਆ ਗਿਆ ਜੀ ਪਾਰਥ।
ਠੀਕ ਹੈ ਵੀਰੇ।
ਹਾਂਜੀ, ਪਾਰਥ ਜਿਹੜਾ ਗੁਜਰਾਤ ਵੀਰ ਜੁਗਨੂ, ਹਾਂ, ਜੁਗਨੂ ਗਾਂਧੀ ਕੋਲੇ ਸੀ।
ਪ੍ਰਭਾਤ ਦਾ ਬੱਚਾ ਹੈ ਜੀ।
ਬਰੀਡ ਆਪਣੇ ਜੀ ਰਣਸੀ ਸਵਾਈ ਜੀ ਬੰਨਾ ਜੀ, ਉਹਨਾਂ ਕੋਲੇ ਹੋਇਆ ਸੀਗਾ ਅੱਛੇ ਉੱਥੇ ਪਿੰਡ, ਤੇ ਉਹ ਘੋੜੇ ਦਾ ਵੀ ਪਹਿਲਾ ਰਿਜ਼ਲਟ ਹੀ ਹੈ ਜੀ ਇਹ।
ਹੂੰ ਹੂੰ ਠੀਕ ਹੈ ਵੀਰੇ। ਹੂੰ ਅੱਛਾ ਜੀ, ਪਾਰਥ ਦਾ ਜੀ।
ਹਾਂਜੀ, ਪਾਰਥ ਦਾ ਵੀ ਪਹਿਲਾ ਰਿਜ਼ਲਟ ਹੀ ਹੈ ਜੀ।
ਠੀਕ ਹੈ ਵੀਰੇ। ਤੇ ਇਹਨੇ ਰਾਣੀ ਨੇ ਆਪਣੇ ਕੋਲ ਕਿੰਨੇ ਬੱਚੇ ਦਿੱਤੇ ਹੁਣ ਤੱਕ ਵੀਰੇ?
ਹਾਂਜੀ, ਉਦੋਂ ਰਾਣੀ ਨੇ ਜੀ ਆਪਣੇ ਕੋਲੇ ਦੇ ਤੇ ਚਾਰ ਬੱਚੇ। ਪਹਿਲੀ ਤਾਂ ਬੱਚੀ ਸੀਗੀ ਜੀ ਇਹਦੀ ਉਹਦੀ ਦਿਲਬਾਗ ਦੀ, ਉਹ ਆਪਣੇ ਨੀਟੇ ਵੀਰ ਕੋਲੇ ਹੈ ਜੀ ਉੱਥੇ ਬਠਿੰਡੇ।
ਠੀਕ ਹੈ ਵੀਰੇ ਜੀ। ਹੂੰ
ਤੇ ਦੂਜਾ ਆਪਣਾ ਚੰਦਨ ਆ ਗਿਆ ਜੀ, ਤੀਜਾ ਆਪਣਾ ਅਕਰਮ ਆ ਗਿਆ, ਉਹ ਉਹ ਵਛੇਰਾ ਜੀ ਦਿਲਬਾਗ ਵਾਲਾ।
ਉਹ ਬਸ਼ੇਰਾ ਦਿਖਾਇਆ ਜਿਹੜਾ ਦਿਲਬਾਗ ਵਾਲਾ ਆਪਾਂ ਨੇ। ਹੂੰ
ਤੇ ਚੌਥੀ ਇਹ ਜਿਹੜੀ ਹੁਣ ਇਹ ਤੋਂ ਪਹਿਲਾਂ ਬਛੇਰੀ ਦਿਖਾਈ ਆ, ਉਹ ਆ।
ਠੀਕ ਠੀਕ ਹੈ, ਠੀਕ ਹੈ ਬਾਈ। ਲੋ ਮਿੱਤਰੋ, ਦਿਲਬਾਗ ਤੋਂ ਫੇਰ ਗੱਭਣ ਹੈ।
ਹੁਣ ਫੇਰ ਇਹ ਦਿਲਬਾਗ ਤੋਂ ਹੀ ਗੱਭਣ ਹੈ ਜੀ।
ਲਓ ਮਿੱਤਰੋ, ਤੁਹਾਨੂੰ ਬਾਈ ਦੇ ਮੈਂ ਫਾਰਮ ਦੇ ਸਾਰੇ ਜਾਨਵਰ ਦਿਖਾ ਦੇ ਮੋਟੇ-ਮੋਟੇ, ਕਿਉਂਕਿ ਇੰਟਰਵਿਊ ਦੇ ਵਿੱਚ ਕਈ ਵਾਰ ਗੱਲਾਂ ਬਾਤਾਂ ਹੋਰ ਹੁੰਦੀਆਂ ਨੇ। ਮੈਨੂੰ ਸਰੂਰ ਆਇਆ ਬਾਈ ਦੇ ਜਾਨਵਰ ਦੇਖ ਕੇ। ਤੁਹਾਨੂੰ ਕੀ ਕਿਵੇਂ ਦੇ ਲੱਗੇ ਜਾਨਵਰ ਜਰੂਰ ਕਮੈਂਟ ਕਰਕੇ ਦੱਸਿਓ। ਤੇ ਬਾਈ ਦਾ ਐਡਰੈਸ ਮੈਂ ਸਾਰਾ ਦੱਸਤਾ, ਕਿਸੇ ਨੇ ਕੋਈ ਵੀ ਡਿਟੇਲ ਬਾਈ ਤੋਂ ਪੁੱਛਣੀ ਹੋਵੇ, ਗੱਲਬਾਤ ਕਰਨੀ ਹੋਵੇ, ਨੰਬਰ ਬਾਈ ਦਾ ਮੈਂ ਵਿੱਚ ਦੇਤਾ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
Thank you.